ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਣਗੇ। ਗਾਇਸ, ਅੱਜ ਗੁਰਪੁਰਬ ਦੀਆਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ। ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਹੈ ਗਾਇਸ, ਤੇ ਤੁਹਾਨੂੰ ਸਾਰਿਆਂ ਨੂੰ ਦਰਸ਼ਨ ਕਰਾਵਾਂਗੇ ਗਾਇਸ। ਆਪਣੇ ਗੁਰਦੁਆਰੇ ਨਗਰ ਕੀਰਤਨ ਪਾਲਕੀ ਸਾਹਿਬ ਨਿਕਲਿਆ ਤੇ ਗਾਇਸ, ਅਸੀਂ ਵੀ ਸਾਰੇ ਗਏ ਆ ਤੇ ਤੁਹਾਨੂੰ ਸਾਰਿਆਂ ਨੂੰ ਦਰਸ਼ਨ ਕਰਾਵਾਂਗੇ ਪਾਲਕੀ ਸਾਹਿਬ ਦਾ। ਗਾਇਸ, ਤੁਸੀਂ ਸਾਰੇ ਦਰਸ਼ਨ ਕਰੋ। ਅਗਰ ਤੁਹਾਨੂੰ ਸਾਰਾ ਬਲੌਗ ਵਧੀਆ ਲੱਗੂ ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰਨਾ। Okay guys.
ਇੱਕ ਵੀਡੀਓ ਆ, ਵੀਡੀਓ ਉਹਨੂੰ ਦੇਣੀ ਆ ਸੀਮਾ ਨੂੰ ਬਣਾ ਕੇ ਵੀਡੀਓ ਪਾਉਣ। ਵਾਹ।
ਇੱਧਰ ਆ ਜਾ, ਇੱਧਰ।
ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ।
ਨਹੀਂ, ਅਰੇ ਬਾਬਾ ਆਉਣਾ ਵਾ। ਅਰੇ ਬਾਬਾ ਆਇਆ। ਸਤਿ ਸ੍ਰੀ ਅਕਾਲ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ,
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਚਾਚੇ ਦੀ ਵੀਡੀਓ ਆ ਗਈ ਵਿੱਚ।
ਵਾਹਿਗੁਰੂ।
ਜਰਮਨ ਵੀ ਡਿਆ ਸੀ ਮੈਂ। ਜਰਮਨ ਦੀ ਵਿੱਚ ਉਹ ਆ ਗਈ ਨਾ ਸੰਗਤ ਲਾਗੇ, ਜਰਮਨ ਦੀ ਨਹੀਂ ਬਣੀ ਆ। ਵੀ ਹਾਂ, ਚਾਚੇ ਦੀ ਅੱਗੋਂ ਇੱਥੋਂ ਹੋਣੀ।
ਤੂੰ ਬੇਅੰਤ ਕੋ ਵਿਰਲਾ ਜਾ, ਤੂੰ ਬੇਅੰਤ ਕੋ ਵਿਰਲਾ ਜਾਣੈ, ਤੂੰ ਬੇਅੰਤ ਕੋ ਵਿਰਲਾ ਜਾਣੈ।
ਮੰਮਾ ਨੇ ਬਹਿ ਰੋਟੀ ਖਾ ਲਈ ਜਾ।
ਸਤਿਨਾਮ ਵਾਹਿਗੁਰੂ, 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 ਸਤਿਨਾਮ।
ਘੱਲੋ ਦਰਹਾਲ ਦੀਵਾਨ ਬੁਲਾਇਆ। ਹਰ ਫੁਰਮਾਨ ਦਰਗਹਿ ਕਾ ਆਇਆ, ਹਰ ਫੁਰਮਾਨ ਦਰਗਹਿ ਕਾ ਆਇਆ, ਹਰ ਫੁਰਮਾਨ ਦਰਗਹਿ ਕਾ ਆਇਆ, ਹਰ ਫੁਰਮਾਨ ਦਰਗਹਿ। ਹੁਣ ਨਾ ਦੇਰ ਕਿਸੇ ਨਾ ਤੇਰੀ ਛਾਤ ਪੁੱਛਣੀ, ਕਿਸੇ ਨਾ ਤੇਰੀ ਛਾਤ ਪੁੱਛਣੀ।
ਵਾਹਿਗੁਰੂ। ਜਾਓ ਤੁਰੋ ਪੁੱਤ, ਤੇ ਜਾ ਕੇ ਆਓ ਘੜੀ ਮੰਗ। ਵਾਹ।
ਤੁਹਾਡੀ ਰਸੋਈ 'ਚ ਮੈਂ ਪ੍ਰਸ਼ਾਦ ਜਾਂਦੀ ਲੈ ਜਾਂਦੀ ਹਾਂ।
ਫੋਨ ਲੈਂਦਾ ਈ ਛਈਆਂ ਛਈਆਂ ਵਾਲਾ। ਹੈਲੋ, ਤੇ ਅਨਵੀਰ ਢੋਲ ਲੈਂਦਾ ਈ। ਅਨਵੀਰ ਵੇਖੋ, ਅਨਵੀਰ ਹੈਲੋ ਕਰ ਦੋ, ਹੈਲੋ। ਤੇ ਮਾਂ ਤੁਸੀਂ ਕਰ ਦੋ ਹੈਲੋ, ਹੈਲੋ, ਬਾਏ ਕਰ ਦੋ, ਬਾਏ। ਗਾਇਸ ਆ ਵੇਖੋ, ਤਾਂ ਤੁਹਾਨੂੰ ਲਾਓ, ਇਹਦੀ ਬੜੀ ਆਦਤ ਹੈ ਕੰਨਾਂ ਨੂੰ ਫੋਨ ਲਾਉਂਦੀ, ਮੈਂ ਲਾ ਕੇ ਦੇਣੀ। ਮੇਰਾ ਬਲੌਗ ਕਿਸ ਤਰ੍ਹਾਂ ਸੀਗਾ? ਅਗਰ ਵਧੀਆ ਲੱਗੇ ਤਾਂ ਲਾਈਕ ਸਬਸਕ੍ਰਾਈਬ ਜ਼ਰੂਰ ਕਰਨਾ ਗਾਇਸ। ਬਾਏ।